ਅੱਜ ਪੰਜਾਬ ਲੈਵਲ ਦੀ ਮੀਟਿੰਗ ਜਿਹੜੀ ਹੈ ਪੰਜਾਬ ਮਹਿਲਾ ਕਾਂਗਰਸ ਦੀ ਅੰਮ੍ਰਿਤਸਰ ਦੀ ਜਿਹੜੀ ਹੈ ਉਹ ਹੋ ਰਹੀ ਹੈ ਸੋ ਮੈਂ ਵੀ ਹੁਣੇ ਹੀ ਬੋਲ ਕੇ ਨਿਕਲਿਆ ਸੋ ਸਾਡੇ ਬੜੇ ਹੀ ਸਤਾਰਿਓ ਆਲ ਇੰਡੀਆ ਕਾਰਟਮੇਟ ਦੇ ਸੈਕਟਰੀ ਪੰਜਾਬ ਦੇ ਚਾਰਜ ਅਲੋਕ ਸ਼ਰਮਾ ਜੀ ਇਹ ਇਸ ਮੀਟਿੰਗ ਨੂੰ ਲੈਣ ਵਾਸਤੇ ਅੰਮ੍ਰਿਤਸਰ ਆਏ ਨੇ ਸੋ ਮੈਂ ਉਹਨਾਂ ਦਾ ਵੈਲਕਮ ਵੀ ਕਰਨਾ ਹੈ ਸੋ ਮੈਡਮ ਰੰਧਾਵਾ ਜੀ ਜਿਹੜੇ ਸਾਡੇ ਪ੍ਰਧਾਨ ਨੇ ਪੰਜਾਬ ਮੈਲਾ ਕਾਗਰਸ ਦੇ ਉਹਨਾਂ ਦਾ ਧੰਨਵਾਦ ਵੀ ਕਰਨਾ ਹੈ ਕਿ ਉਹਨਾਂ ਨੇ ਅੰਮ੍ਰਿਤਸਰ 'ਚ ਮੀਟਿੰਗ ਰੱਖੀ ਆ ਸਾਡੀ ਇਹ ਬੇਟੀ ਜਿਹੜੀ ਜਨਰਲ ਸੈਕਟਰੀ ਆ ਮਿਸੇ ਚੋਪੜਾ ਸੋ ਉਹਨਾਂ ਨੇ ਮੀਟਿੰਗਾਂ ਅੰਮ੍ਰਿਤਸਰ 'ਚ ਰਖਾਈ ਆ ਸੋ ਅੱਜ ਅਸੀਂ ਕੋਈ ਵਿਚਾਰ ਕੀਤਾ ਇਸ ਮੀਟਿੰਗ 'ਚ ਸਾਰਿਆਂ ਨੇ ਇੱਕੋ ਗੱਲ ਕੀਤੀ ਆ ਕਿਉਂਕਿ ਕਾਰਪੋਰੇਸ਼ਨ ਦੀਆਂ ਲੈਕਚਰਾਂ ਜਿਹੜੀਆਂ ਦਿੱਤੇ ਨੇ ਸੋ ਸਾਡੇ ਜਿਹੜੇ ਅੰਮ੍ਰਿਤਸਰ ਦਾ ਲੁਧਿਆਣਾ ਜਲੰਧਰ ਪਟਿਆਲਾ ਇਹ ਸਾਰੀਆਂ ਕਾਰਪੋਰੇਸ਼ਨਾਂ ਜਿਹੜੀਆਂ ਲੱਛਣਾਂ ਆ ਰਹੀਆਂ ਨੇ ਉਹਨਾਂ ਦੇ ਡਿਸਕਸ਼ਨ ਕੀਤੀ ਆ ਸੋ ਇਹੋ ਰਪੋਰਟ ਕੀਤੀ ਆ ਸਾਰੀਆਂ ਭੈਣਾਂ ਨੂੰ ਕਿ ਤਗੜਿਆ ਹੋ ਕੇ ਅਸੀਂ ਇਹ ਲੱਛਣਾਂ ਲੜੀਏ ਸਾਰੇ ਸ਼ਹਿਰਾਂ 'ਚ ਜਿੱਥੇ-ਜਿੱਥੇ ਸਾਡੀਆਂ ਕਾਰਪੋਰੇਸ਼ਨਾਂ ਨੇ ਪੰਜਾਬ 'ਚ ਉੱਥੇ ਅਸੀਂ ਆਪਣੀਆਂ ਜਿਹੜੀਆਂ ਕਿਉਂਕਿ ਸੰਵਧਾਨ ਦੇ ਮੁਤਾਬਕ ਤੀਜੀ ਸਰਕਾਰ ਆ ਕਿਉਂਕਿ ਮੇਅਰ ਬਣਨੇ ਨੇ ਸਾਡੇ ਪੰਜਾਬ ਦੇ ਸ਼ਹਿਰਾਂ ਦੇ ਜਿੱਥੇ ਕਾਰਪੋਰੇਸ਼ਨੀਆਂ ਲਖੀਆਂ ਨੇ ਅਸੀਂ ਪੰਜਾਂ ਦੀ ਆਪਣੇ ਮੇਅਰ ਬਣਾਈਏ ਸੋ ਇਹਦੇ ਤੇ ਅਸੀਂ ਅੱਜ ਵਿਚਾਰ ਵਟਾਂਦਰਾ ਕੀਤਾ ਪਹਿਲਾਂ ਹੀ ਕਾਰਕੁਸ਼ੀ ਜਿਹੜੇ ਚੋਣਾਂ ਨੇ ਕਾਫੀ ਦੇਰੀ ਹੋ ਚੁੱਕੀ ਹੈ ਹੁਣ ਵੀ ਕੋਲ ਤਿਆਰੀ ਇੱਕ ਤਿਆਰੀ ਦੇਖਿਆ ਜਾਵੇ ਤਾਂ ਸ਼ਹਿਰ ਨੂੰ ਸੋਹਣਾ ਬਣਾਉਣ ਦੇ ਲਈ ਤਾਂ ਮੇਅਰ ਦਾ ਹੱਥ ਹੁੰਦਾ ਸੋ ਮੇਅਰ ਜ਼ਰੂਰੀ ਹੁੰਦਾ ਤੇ ਹੁਣ ਕਿੰਨੀ ਤਿਆਰੀ ਹੈ ਮੈਂ ਤੇ ਆਪ ਭਰਾ ਮੇਅਰ ਰਿਹਾ ਮੈਨੂੰ ਤੇ ਪਤਾ ਹੈ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਮੇਅਰ ਦੀ ਕੌਂਸਲਰਾਂ ਦੀ ਸ਼ਹਿਰ ਨੂੰ ਸਾਫ ਸੁਥਰਾ ਰੱਖਣ ਦੀ ਸ਼ਹਿਰ ਨੂੰ ਡਵੈਲਪਮੈਂਟ ਦੀ ਬੜੀ ਲੋੜ ਹੈ ਅੱਜ ਵੀ ਲੋੜ ਹੈ ਤੁਸੀਂ ਵੇਖ ਲੈ ਹਾਲਾਤ ਵੇਖ ਲੈਨੇ ਸੋ ਇਹੋ ਹੀ ਅਸੀਂ ਕਹਿ ਰਹੇ ਆ ਕਿ ਤਗੜੇ ਹੋਗੇ ਆਪਣੀਆਂ ਕਾਰਪੋਰੇਸ਼ਨਾਂ ਬਣਾਈਏ ਤਾਂ ਕਿ ਸ਼ਹਿਰਾਂ ਦੀ ਸਫਾਈ ਸ਼ਹਿਰਾਂ ਦਾ ਚੀਵਰਾ ਚੈਲੰਜ ਜਾਂ ਸੜਕਾਂ ਹੋਰ ਜਿਹੜੀਆਂ ਮੁਸ਼ਕਲਾਂ ਨੇ ਉਹ ਤੋਂ ਜਿਹੜੇ ਨੇ ਅਸੀਂ ਕਮਜ਼ ਕਮ ਸਰਕਾਰਾਂ ਪਾਈਏ ਕਿਉਂਕਿ ਹੁਣ ਬਹੁਤ ਮਾੜੇ ਹਾਲਾਤ ਨੇ ਸਾਰੀਆਂ ਘਾਤੀ ਇਸ ਨੇ మీనా చోపడా మహిళ కంగ్రెస్ జనరల్ సెకరి ਅੱਜ ਜਿਹੜੀ ਸਾਡੇ ਇੱਥੇ ਜਿਹੜਾ ਕਾਂਗਰਸ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਦੇ ਹਾਤੀ ਦੇ ਪਵਨ ਦੇ ਵਿੱਚ ਅੱਜ ਇੱਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਸੀ ਜਿਹੜੀ ਕਿ ਪੰਜਾਬ ਲੈਵਲ ਦੀ ਮੀਟਿੰਗ ਸੀ ਸਟੇਟ ਦੀ ਮੀਟਿੰਗ ਸੀ ਪੰਜਾਬ ਮਹਿਲਾ ਕਾਂਗਰਸ ਵੱਲੋਂ ਇਹ ਜਿਹੜੀ ਮੀਟਿੰਗ ਦਾ ਆਰਗੇਨਾਈਜ਼ ਕੀਤਾ ਗਿਆ ਸੀ ਜਿਸ ਦੇ ਵਿੱਚ ਕਿ ਸਾਡੇ ਮੈਡਮ ਗੁਰਕਸ਼ਰਨ ਕੌਰ ਰੰਦਾਵਾ ਜੀ ਜਿਹੜੇ ਕਿ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਹੈ ਉਹਨਾਂ ਦੇ ਜਿਹੜੀ ਉਹਨਾਂ ਦੀ ਰਹਿਨਮਾਈ ਦੇ ਹੇਠ ਦੇ ਵਿੱਚ ਇਹ ਮੀਟਿੰਗ ਜਿਹੜੀ ਸਟੇਟ ਲੈਵਲ ਦੇ ਕੀਤੀ ਗਈ ਸੀ ਐਸੇ ਵਿੱਚ ਸਾਡੇ 올 ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀਜ਼ ਜਿਨ੍ਹਾਂ ਦੀ ਕਿ ਡਿਊਟੀ ਰਾਹੁਲ ਗਾਂਧੀ ਹੋਰ ਸਾਡੇ ਮੈਡਮ ਰਿਸਪेक्टेड मैम ਅਲਕਾ ਲੰਬਾ ਜੀ ਨੇ ਲਗਾਈ ਸੀ ਪੰਜਾਬ ਦੇ ਵਿੱਚ ਜਿਹੜੇ ਆਉਣ ਵਾਲੇ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੈ ਇਹਨਾਂ ਦੇ ਵਿਚਾਰ ਮਤ ਕੀ ਇਹਨਾਂ ਦੇ ਸੀਟਸ ਨੂੰ ਲੈ ਕੇ ਔਰ ਇਹਨਾਂ ਦੀ ਰਣਨੀਤੀਆਂ ਤਿਆਰ ਕਰਨ ਵਾਸਤੇ ਇੱਕ ਮਹਿਲਾ ਕਾਂਗਰਸ ਨਾਲ ਇੱਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈ ਔਰ ਇਸ ਦੇ ਵਿੱਚ ਸਾਡੇ ਜਿਹੜੇ ਐਕਸ ਡਿਪਟੀ ਸੀਐਮ ਹੰਪਰ ਕਾਹ ਸੋਨੀ ਜੀ ਹੈ ਉਹਨਾਂ ਨੇ ਇੱਕ ਆਪਣੀ ਸ਼ਿਕਾਇਤ ਕੀਤੀ ਹੈ ਔਰ ਅਲੋਕ ਸ਼ਰਮਾ ਜੀ ਜਿਹੜੇ ਕਿ 올 ਇੰਡੀਆ ਕਾਂਗਰਸ ਕਮੇਟੀ ਦੇ ਜਿਹੜੇ ਹੈਗੇ ਆ ਸੈਕਟਰੀ ਉਹ ਇੱਥੇ ਸ਼ਿਰਕਤ ਕੀਤੀ ਹੈ ਉਹਨਾਂ ਨੇ ਔਰ ਉਹਨਾਂ ਨੇ ਇੱਥੇ ਮਹਿਲਾ ਕਾਂਗਰਸ ਦੇ ਨਾਲ ਸਾਰੀ ਸ਼ਿਰਕਤ ਕਰਕੇ ਸਾਰੇ ਵਿਚਾਰ ਵਟਾਂਦਰਾ ਕੀਤੇ ਕਿ ਕਿਹਨਾਂ ਨੂੰ ਟਿਕਟਸ ਪ੍ਰੋਵਾਈਡ ਕੀਤੇ ਜਾਵੇ ਜਾਂ ਕਿਸ ਤਰ੍ਹਾਂ ਦੇ ਅਗੋ ਤਿਆਰ ਰਾਂ ਦਿੱਤੇ ਆ ਤਿਆਰ ਕੀਤੇ ਆ ਜਿਸ ਦੇ ਵਿੱਚ ਕੀ ਕਾਂਗਰਸ ਨੂੰ ਵੱਧ ਤੋਂ ਵੱਧ ਸੀਟਸ ਜਿਹੜੇ ਆ ਕਾਰਪੋਰੇਸ਼ਨ ਦੇ ਮਿਲ ਸਕਣ ਔਰ ਅਸੀਂ ਚਾਹਨੀ ਆ ਕਿ ਜਿਹੜੀਆਂ ਸਾਡੀਆਂ ਪੰਜੋ ਸੀਟਾਂ ਆ ਪੰਜੋ ਨਿਗਮਾਂ ਵੈ ਜਿਨ੍ਹਾਂ ਦੇ ਵਿੱਚ ਕੀ ਅਸੀਂ ਚਾਹਨੀ ਆ ਕਿ ਇਸ ਵਾਰ ਕਾਂਗਰਸ ਆਪਣੇ ਹੀ ਮੇਅਰ ਬਣਾਣ ਔਰ ਕਾਂਗਰਸੀਕ ਬਹੁਤ ਬड़ी गिनती ਦੇ ਨਾਲ ਸ਼ਰਕਤ ਕਰੇ ਕਾਰਪੋਰੇਸ਼ਨਾਂ ਚ ਚਾਹੇ ਚਾਹੇ ਉਹ ਜ਼ਿਲ੍ਹਾ ਪਰਿਸ਼ਦ ਹੈ ਜਾਂ ਚਾਹੇ ਕਿਸੇ ਵੀ ਤਰ੍ਹਾਂ ਦਾ ਹੈ ਕਿ ਵੀ ਸਾਡੀ ਕਾਂਗਰਸ ਜਿਹੜੀ ਹੈ ਅੱਗੇ ਵਧੇ ਸੋ ਇਸੇ ਨੂੰ ਲੈ ਕੇ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈ ਔਰ ਬੜੀ ਅੱਛੀ ਤਰ੍ਹਾਂ ਨਾਲ ਮੀਟਿੰਗ ਜਿਹੜੀ ਹੈ ਸਫਲ ਹੋ ਰਹੀ ਹੈ ਜੇ ਦੇਖਿਆ ਜਾਵੇ ਤਾਂ ਗਾਰਡਨ ਦੇ ਵਿੱਚ ਬੜਾ ਹੀ ਮੰਦਾ ਹਾਲ ਹੈ ਲੋਕ ਤਰਾ ਤਰਾ ਕਰ ਰਹੇ ਨੇ ਦੇਖਿਆ ਜਾਵੇ ਤਾਂ ਕਾਰਜਸ਼ੀਲਤਾ ਕਿ ਸੋਨਾ ਬਹੁਤ ਦੇਰੀ ਨਾਲ ਹੋ ਰਹੀ ਹੈ ਕਿਉਂਕਿ ਲੋਕਾਂ ਨੇ ਸ਼ਿਕਾਇਤ ਕਰਨੀ ਹੁੰਦੀ ਹੈ ਤਾਂ ਕਿਸ ਕੋ ਜਾਵੇ ਦੇਖੋ ਇਹ ਇੱਕ ਦੇਖਿਆ ਜਾਵੇ ਤੇ ਇੱਕ ਇਹ ਆਮ ਆਦਮੀ ਪਾਰਟੀ ਦੀ ਬੜੀ ਨਿਕੰਮੀ ਸਰਕਾਰ ਹੈ ਉਹਨਾਂ ਦੀ ਕਿ ਬੜੀ ਗਲਤ ਨੀਤੀ ਹੈ ਕਿ ਉਹਨਾਂ ਨੇ ਇੰਨਾ ਟਾਈਮ ਜਿਹੜੀ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੀ ਨਹੀਂ ਕਰਵਾਈਆ ਜਦ ਕਿ ਇਲੈਕਸ਼ਨਸ ਦੇ ਵਿੱਚ ਕਦੀ ਵੀ ਇੰਨੀ ਦੇਰੀ ਨਹੀਂ ਪਾਣੀ ਚਾਹੀਦੀ ਸੀ ਕਿਉਂਕਿ ਜਿਹੜੇ ਸਾਡੇ ਵਾਰਡ ਦੇ ਸਾਡੇ ਸ਼ਹਿਰ ਦੇ ਜਿਹੜੇ ਨੀਜੀ ਲੈਵਲ ਦੇ ਕੰਮ ਹੁੰਦੇ ਆ ਜੋ ਇੱਕ ਲੋਕਲ ਲੈਵਲ ਦੇ ਕੰਮ ਹੁੰਦੇ ਆ ਉਹ ਸਿਰਫ ਇੱਕ ਕੌਂਸਲਰ ਹੀ ਕਰਵਾ ਸਕਦਾ ਔਰ ਜੇ ਇਲੈਕਸ਼ਨਸ ਦੇ ਵਿੱਚ ਦੇਰੀ ਹੋਏਗੀ ਤੇ ਕੰਮਾਂ ਦੇ ਵਿੱਚ ਤੇ ਦੇਖੋ ਮੰਦਾ ਹਾਲ ਹੋਏਗਾ ਸੋ ਮੇਰੇ ਖਿਆਲ ਨਾਲ ਦੇਖਿਆ ਜਾਏ ਤੇ ਅੰਮ੍ਰਿਤਸਰ ਇੱਕ ਗੁਰੂ ਦੀ ਨਗਰੀ ਹੋਣ ਦੇ ਬਾਵਜੂਦ ਇੱਥੇ ਪੂਰੇ ਸ਼ਹਿਰ ਦਾ ਬਹੁਤ ਮੰਦਾ ਹਾਲ ਹੈ ਕੂੜਾ ਕਰਕੜ ਢੇਕੇ ਜਾਂ ਸਟਰੀਟ ਲਾਈਟਾਂ ਦੇਖਿਆ ਜਾਣ ਕੋਈ ਵੀ ਕੰਮ ਜਿਹੜਾ ਕਾਰਪੋਰੇਸ਼ਨ ਨਾਲ ਰ ਹੋ ਰਿਹਾ ਸੋ ਮੈਂ ਵੈਸੇ ਵੀ ਕਹਿਣਾ ਚਾਹਾਂਗੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਨ ਤੋਂ ਬਾਅਦੋਂ ਉਹਨਾਂ ਨੇ ਕੋਈ ਵੀ ਐ ਨਹੀਂ ਕੀਤਾ ਕਿ ਲੋਕਲ ਲੈਵਲ ਤੇ ਜੋ ਇੱਕ ਥੱਲੇ ਲੈਵਲ ਤੇ ਜ਼ਮੀਨੀ ਲੈਵਲ ਤੇ ਜੋ ਸੁਧਾਰ ਹੋਣੇ ਚਾਹੀਦੇ ਸੀ ਜੋ ਸ਼ਹਿਰ ਦੇ ਉਹ ਕੁਝ ਵੀ ਨਹੀਂ ਹੋ ਪਏ ਸੋ ਇਸ ਟਾਈਮ ਜਿਹੜਾ ਸਾਡਾ ਅੰਮ੍ਰਿਤਸਰ ਸ਼ਹਿਰ ਹੈ ਈਵਨ ਅੰਮ੍ਰਿਤਸਰ ਕੀ ਪੂਰੇ ਪੰਜਾਬ ਦੀ ਬੜੀ ਮੰਦੀ ਹਾਲਤ ਹੈ ਕਾਰਪੋਰੇਸ਼ਨ ਦੇ ਇਲੈਕਸ਼ਨਸ ਨਾ ਹੋਣ ਕਰਕੇ ਜਿਦੇ ਨਾ ਕਿ ਦੇਖੋ ਚੋਰੀਆ ਚਕਾਰਿਆ ਜੇ ਦੇਖਿਆ ਜੇ ਲੋ ਐਂਡ ਆਰਡਰ ਤਾਂ ਇਹ ਦੇਖਿਆ ਜੇ ਸੀਵਰੇਜ ਤੇ ਪਾਣੀ ਗੰਦਾ ਆ ਰਿਹਾ ਹੈ ਸਟਰੀਟ ਲਾਈਟਾਂ ਦੀ ਦਿੱਕਤ ਆ ਰਹੀ ਹੈ ਸੋ ਲੋਕ ਕਿਸ ਨੂੰ ਜਾ ਕੇ ਆਪਣੀ ਪ੍ਰੋਬਲਮਸ ਡਿਸਕਸ ਕਰਨ ਜਿੰਨੀ ਦਰ ਕਿ ਕੋਈ ਕਾਰਪੋਰੇਸ਼ਨ ਦੇ ਉੱਤੇ ਕੋਈ ਨਕੇਲ ਕੱਸਣ ਵਾਲਾ ਨਹੀਂ ਹੋਏਗਾ ਸੋ ਮੇਰੇ ਖਿਆਲ ਨਾਲ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੋਣੇ ਬਹੁਤ ਜ਼ਰੂਰੀ ਸੀ ਜਿਹੜੇ ਡਿਲੇ ਕਰਕੇ ਆਮ ਆਦਮੀ ਪਾਰਟੀ ਨੇ ਆਪਣੀ ਇੱਕ ਗੰਦੀ ਜਿਹੜੀ ਹੈਗੀ ਹੈ ਆਪਣੀ ਕਾਰਗੁਜ਼ਾਰੀ ਦਿਖਾਈ ਹੈ ਜੇ ਦੇਖਿਆ ਜਾਵੇ ਭਾਈ ਇਸ ਵਾਰ ਜੂਨਾਂ ਦੇ ਵਿੱਚ ਫਿਰ ਮਹਿਲਾ ਸ਼ਕਤੀ ਮਹਿਲਾ ਜਿਹੜੇ ਮਹਿਲਾ ਨਹੀਂ ਹੋਏ ਉਹਨਾਂ ਨੂੰ ਅੱਗੇ ਆਉਣ ਦੀ ਲੋੜ ਹੈ ਔਰ ਵੱਧ ਤੋਂ ਵੱਧ ਜਿਹੜਾ ਕਿ ਤੁਹਾਡਾ ਸਾਥ ਦੇ ਨਹੀਂ ਕਹਿੰਦੇ ਦੇਖੋ ਮੇਰੇ ਖਿਆਲ ਨਾਲ ਮਹਿਲਾ ਕਾਂਗਰਸ ਤੇ ਵੈਸੇ ਵੀ ਦੇਖਿਆ ਜਾਵੇ ਤੇ ਚੋਣਾਂਵਾਂ ਦੇ ਵਿੱਚ 50% ਸੀਟ ਜਿਹੜੀ ਹੈ ਗਿਆ ਮਹਿਲਾ ਕਾਂਗਰਸ ਉਸ ਤੇ ਰੱਖ ਰਿਆ ਕੀਤੀ ਗਈ ਹੈ ਔਰ ਇਹ ਵੀ ਇੱਕ ਸੱਡੀ ਜਿਹੜੀ ਕਾਂਗਰਸ ਸਰਕਾਰ ਦੀ ਦੇਣ ਸੀ ਕਾਂਗਰਸ ਸਰਕਾਰ ਨੇ ਹੀ 50% ਕਾਰਪੋਰੇਸ਼ਨ ਚ ਸੀਟਸ ਜਿਹੜੀ ਹੈ ਗਿਆ ਸੀ ਉਹ ਮੇਂ ਇਲਾਵਾ ਵਸਤੇ ਰੱਖ ਰਿਆ ਕੀਤੀਆਂ ਸੀ ਸੋ ਮੇਰੇ ਖਿਆਲ ਨਾਲ ਮਹਿਲਾ ਸਸ਼ਕਤੀਕਰਨ ਹੋਣਾ ਬਹੁਤ ਜ਼ਰੂਰੀ ਹੈ ਵੈਸੇ ਵੀ 50% ਲੇਡੀਜ਼ ਅਗਰ ਮੇਂ ਇਲਾਵਾ ਗਿਆ ਤੇ ਮੇਂ ਇਲਾਵਾ ਅਗਰ ਹਾਊਸ ਚ ਪਹੁੰਚਣ ਗਿਆ ਤੇ ਵੱਧ ਤੋਂ ਵੱ ਸਹੀ ਲੈਵਲ 'ਚ ਸੁਧਾਰ ਹੈ ਮਹਿਲਾਵਾ ਕਰਵਾ ਸਕਣ ਗਿਆ ਸੋ ਮੇਰੇ ਖਿਆਲ ਨਾਲ ਤੇ ਮਹਿਲਾ ਇਸ ਟਾਈਮ ਪੂਰੀ ਐਕਟਿਵ ਹੈ ਔਰ ਆਪਣਾ ਆਪਣੇ ਸ਼ੇਅਰ ਦਾ ਸੁਧਾਰ ਕਰਨ 'ਚ ਤਤਪਰ ਹੈ ਉਸੇ ਦੇ ਰਿਗਾਰਡਿੰਗ ਇਹ ਜਿਹੜੀ ਮਹਿਲਾ ਕਾਂਗਰਸ ਦੀ ਮੀਟਿੰਗ ਹੋਈ ਹੈ ਸੋ ਅਮ ਇਹਦੇ ਵਿੱਚ ਸਾਰੀਆਂ ਮਹਿਲਾਵਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਅੱਗੇ ਵੱਧ ਚੜ ਕੇ ਜਿਹੜੀਆਂ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਹਿੱਸੇਦਾਰੀ ਪਾਵਾਂਗੇ